ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਇਸ ਹਫਤੇ ਦੇ ਵਿੱਚ ਕੰਨਿਆ ਰਾਸ਼ੀ, ਕੁੰਭ ਰਾਸ਼ੀ ਤੇ ਮਿਥੁਨ ਰਾਸ਼ੀ ਵਾਲਿਆਂ ਦੀ ਜ਼ਿੰਦਗੀ ਵਿੱਚ ਕਿਹੜੇ ਹੋ ਜਾਣਗੇ ਉਲਟ ਫੇਰ, ਕਿਹੜੀਆਂ ਮਿਲਣਗੀਆਂ ਇਹਨਾਂ ਨੂੰ ਬਹੁਤ ਹੀ ਵੱਡੀਆਂ ਵੱਡੀਆਂ ਖੁਸ਼ਖਬਰੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੀ ਕਿਰਪਾ ਇਹਨਾਂ 12 ਹੀ ਰਾਸ਼ੀਆਂ ਦੇ ਉੱਪਰ ਬਣ ਜਾਵੇ ਤੇ ਸਾਰੇ ਹੀ ਰਾਸ਼ੀ ਵਾਲੇ ਹੋ ਜਾਣ ਜੀ ਧਨ ਦੇ ਨਾਲ ਮਾਲਾ ਮਾਲ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਤਿੰਨ ਹੀ ਰਾਸ਼ੀ ਵਾਲਿਓ, ਸਮਝਦਾਰੀ ਦੇ ਨਾਲ ਤੁਹਾਡੇ ਵੱਲੋਂ ਚੁੱਕਿਆ ਗਿਆ ਹਰ ਇੱਕ ਕਦਮ ਇਨਸਾਨ ਨੂੰ ਉਸ ਦੀ ਮੰਜ਼ਿਲ ਦੇ ਨੇੜੇ ਲੈ ਕੇ ਚਲਿਆ ਜਾਂਦਾ ਹੈ। ਜੋ ਆਪਣੀ ਸੋਚ ਨੂੰ ਵੀ ਬਦਲ ਲਵੇ, ਉਹ ਪੂਰੇ ਹੀ ਸੰਸਾਰ ਨੂੰ ਬਦਲਣ ਦੀ ਜਿਹੜੀ ਹੈ ਉਹ ਨੀਅਤ ਰੱਖ ਸਕਦਾ ਹੈ। ਆਓ ਸ਼ੁਰੂ ਕਰਦੇ ਹਾਂ ਜੀ ਇਸ ਹਫਤੇ ਦੀ ਤੁਹਾਡੀ ਸਟੀਕ ਭਵਿੱਖਬਾਣੀ ਕਿ ਤੁਹਾਡੀ ਜ਼ਿੰਦਗੀ ਵਿੱਚ ਕਿਹੜੇ-ਕਿਹੜੇ ਉਲਟਫੇਰ ਹੋਣਗੇ, ਕਿਹੜੀਆਂ ਖੁਸ਼ਖਬਰੀਆਂ ਮਿਲਣਗੀਆਂ ਤੇ ਕਿਹੜੀਆਂ ਤੁਹਾਨੂੰ ਸਾਵਧਾਨੀਆਂ ਆਪਣੀ ਜ਼ਿੰਦਗੀ ਵਿੱਚ ਮਿਲਣ ਵਾਲੀਆਂ ਹਨ। ਅੱਜ ਤੁਹਾਡੇ ਲਈ ਅਦਭੁਤ ਜਾਣਕਾਰੀ ਲੈਣ ਆਏ ਹਾਂ, ਜੋ ਕਿ ਹਰ ਇੱਕ ਕਿਸੇ ਦੀ ਸਮਝ ਵਿੱਚ ਆਸਾਨੀ ਨਾਲ ਨਹੀਂ ਆ ਸਕਦੀ। ਤੁਹਾਨੂੰ ਨਿਮਰਤਾ ਸਹਿਤ ਬੇਨਤੀ ਹੈ ਜੀ ਕਿ ਵੀਡੀਓ ਨੂੰ ਪੂਰਾ ਅੰਤ ਤੱਕ ਜ਼ਰੂਰ ਸੁਣਿਓ, ਕਿਉਂਕਿ ਜੋ ਗੱਲਾਂ ਅੱਜ ਤੁਹਾਡੇ ਸਾਹਮਣੇ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ, ਉਹ ਤੁਹਾਡੀ ਜ਼ਿੰਦਗੀ ਦੇ ਉੱਪਰ ਡੂੰਘਾ ਤੇ ਚਮਤਕਾਰੀ ਪ੍ਰਭਾਵ ਛੱਡ ਕੇ ਜਾਣਗੀਆਂ, ਪਰਿਵਰਤਨ ਲੈ ਕੇ ਉਹ ਗੱਲਾਂ ਆ ਸਕਦੀਆਂ ਹਨ। ਇਹ ਸੰਦੇਸ਼ ਕੋਈ ਆਮ ਗੱਲ ਨਹੀਂ ਹੈ, ਇਹ ਤੁਹਾਡੇ ਜੀਵਨ ਨੂੰ ਰੌਸ਼ਨ ਕਰਨ ਵਾਲਾ ਈਸ਼ਵਰੀਆ ਪ੍ਰਸ਼ਾਦ ਹੈ। ਜੇਕਰ ਤੁਸੀਂ ਇਸ ਨੂੰ ਪੂਰੀ ਸ਼ਰਧਾ ਤੇ ਧਿਆਨ ਦੇ ਨਾਲ ਅਪਣਾ ਲਿਆ ਤਾਂ ਯਕੀਨ ਕਰਕੇ ਮੰਨੋ ਕਿ ਆਉਣ ਵਾਲਾ ਸਮਾਂ, ਭਾਵ ਕਿ ਆਉਣ ਵਾਲਾ ਕੱਲ੍ਹ ਤੁਹਾਡੇ ਲਈ ਇੱਕ ਬ੍ਰਹਮ ਰੌਸ਼ਨੀ ਵਾਂਗ ਚਮਕ ਉੱਠੇਗਾ। ਜਿਵੇਂ ਹਨੇਰੇ ਵਿੱਚ ਸੂਰਜ ਆਪਣੀ ਪੂਰੀ ਹੀ ਰੌਸ਼ਨੀ ਨਾਲ ਫੈਲਦਾ ਹੈ, ਉਸੇ ਤਰ੍ਹਾਂ ਤੁਹਾਡੀ ਜ਼ਿੰਦਗੀ ਵਿੱਚ ਹੁਣ ਰੌਸ਼ਨੀ ਭਰਨ ਜਾ ਰਹੀ ਹੈ, ਜੋ ਅੱਜ ਪ੍ਰਗਟ ਹੋ ਰਹੀ ਹੈ। ਉਹ ਤੁਹਾਡੇ ਭਾਗਾਂ ਦੀ ਧਾਰਾ ਨੂੰ ਮੋੜਨ ਦੀ ਸਮਰੱਥਾ ਰੱਖਦੀ ਹੈ। ਇਸ ਲਈ ਤੁਹਾਨੂੰ ਇਹੀ ਬੇਨਤੀ ਹੈ, ਵੀਡੀਓ ਨੂੰ ਪੂਰਾ ਜ਼ਰੂਰ ਸੁਣੋ ਤੇ ਹਰ ਸ਼ਬਦ ਨੂੰ ਆਪਣੇ ਦਿਲ ਵਿੱਚ ਡੂੰਘਾਈ ਦੇ ਨਾਲ ਉਤਾਰ ਲਓ। ਤਿੰਨ ਹੀ ਰਾਸ਼ੀ ਵਾਲਿਓ, ਤੁਸੀਂ ਇਸ ਗੱਲ ਨੂੰ ਸਮਝ ਲਓ ਕਿ ਇਹ ਜਾਣਕਾਰੀ ਨੂੰ, ਇਹ ਗਿਆਨ ਨੂੰ ਜਾਣ ਬੁੱਝ ਕੇ ਤੁਹਾਡੇ ਤੋਂ ਹੁਣ ਤੱਕ ਲੁਕਾ ਕੇ ਰੱਖਿਆ ਗਿਆ ਸੀ, ਤਾਂ ਕਿ ਤੁਸੀਂ ਇਸ ਦੀ ਸ਼ਕਤੀ ਨੂੰ ਸਹੀ ਸਮੇਂ ਤੇ ਸਮਝ ਸਕੋ। ਜੇਕਰ ਇਹ ਜਾਣਕਾਰੀ ਉਹਨਾਂ ਲੋਕਾਂ ਤੱਕ ਪਹੁੰਚ ਗਈ ਜੋ ਤੁਹਾਡੇ ਖਿਲਾਫ ਈਰਖਾ ਰੱਖਦੇ ਹਨ, ਇਸ ਦਾ ਦੁਰਉਪਯੋਗ ਕਰਦੇ ਹਨ, ਤਾਂ ਤੁਹਾਡੇ ਮਾਰਗ ਵਿੱਚ ਰੁਕਾਵਟਾਂ ਪੈਦਾ ਕਰ ਸਕਦੇ ਹਨ। ਇਸ ਲਈ ਇਸ ਨੂੰ ਕੇਵਲ ਆਪਣੇ ਅੰਦਰ ਰੱਖੋ। ਇਹ ਬ੍ਰਹਮ ਰਹੱਸ ਜਿਹੜਾ ਹੈ ਤੁਹਾਡੇ ਅੰਦਰ ਛੁਪੇ ਹੋਏ ਇਸ ਸੱਚ ਨੂੰ ਪ੍ਰਗਟ ਕਰ ਸਕਦਾ ਹੈ।
ਇਸ ਨੂੰ ਜਾਣਨ ਦੀ ਚਾਹ ਵਿੱਚ ਤੁਸੀਂ ਸ਼ਾਇਦ ਸਾਲਾਂ ਤੋਂ ਭਟਕਦੇ ਆ ਰਹੇ ਸੀ। ਜਿਵੇਂ ਹੀ ਤੁਸੀਂ ਇਸ ਰਹੱਸ ਨੂੰ ਅਪਣਾਓਗੇ, ਤੁਹਾਡੇ ਚਾਰਾਂ ਹੀ ਪਾਸਿਆਂ ਤੋਂ ਹਨੇਰਾ ਅਤੇ ਨਕਾਰਾਤਮਕਤਾ ਮਿਟਣੀ ਸ਼ੁਰੂ ਹੋ ਜਾਵੇਗੀ। ਉਹ ਸਾਰੀਆਂ ਰੁਕਾਵਟਾਂ, ਸੰਘਰਸ਼ ਅਤੇ ਟੁੱਟਣ ਹੁਣ ਪਿੱਛੇ ਛੁੱਟਣ ਵਾਲੇ ਹਨ। ਇਹ ਇੱਕ ਵਿਸ਼ੇਸ਼ ਕਾਲਖੰਡ ਹੈ ਜੋ ਬਹੁਤ ਲੰਮੇ ਸਮੇਂ ਦੇ ਅੰਤਰਕਾਲ ਦੇ ਬਾਅਦ ਤੁਹਾਡੇ ਜੀਵਨ ਵਿੱਚ ਦਸਤਕ ਦੇ ਰਿਹਾ ਹੈ। ਪਿਛਲੀ ਵਾਰ ਜਦੋਂ ਅਜਿਹੇ ਸੰਜੋਗ ਬਣੇ ਸਨ ਤਾਂ ਉਦੋਂ ਵੀ ਕਈ ਜੀਵਨਾਂ ਵਿੱਚ ਅਕਲਪਨਾ ਪਰਿਵਰਤਨ ਆਏ ਸਨ ਅਤੇ ਅੱਜ ਫਿਰ ਉਹੀ ਸੰਜੋਗ ਦੁਹਰਾਇਆ ਜਾ ਰਿਹਾ ਹੈ ਤੁਹਾਡੇ ਲਈ। ਦੋਸਤੋ, ਤੁਹਾਡੀ ਜਨਮ ਕੁੰਡਲੀ ਵਿੱਚ ਸੂਰਜ ਦਾ ਸਥਾਨ ਪਰਿਵਰਤਨ ਹੋ ਚੁੱਕਾ ਹੈ ਤੇ ਮੰਗਲ ਦੀ ਊਰਜਾ ਪੂਰੀ ਤਰ੍ਹਾਂ ਨਾਲ ਸਰਗਰਮ ਹੋ ਚੁੱਕੀ ਹੈ। ਮੰਗਲ ਦਾ ਤੇਜ਼ ਰਹੱਸ ਜਿਹੜਾ ਹੈ ਤੁਹਾਡੇ ਜੀਵਨ ਵਿੱਚ ਹਿੰਮਤ, ਨਿਰਣੇ, ਸ਼ਕਤੀ, ਆਤਮ ਵਿਸ਼ਵਾਸ ਅਤੇ ਜਿੱਤ ਦਾ ਸੰਚਾਰ ਕਰ ਸਕਦਾ ਹੈ। ਸਾਲਾਂ ਤੋਂ ਅਟਕੇ ਹੋਏ ਕੰਮ ਹੁਣ ਆਸਾਨੀ ਨਾਲ ਪੂਰੇ ਹੋਣੇ ਸ਼ੁਰੂ ਹੋ ਜਾਣਗੇ। ਤੁਸੀਂ ਵੇਖਿਆ ਹੀ ਹੋਵੇਗਾ ਕਿ ਬੀਤੇ ਸਾਲਾਂ ਵਿੱਚ ਤੁਸੀਂ ਕਿੰਨੀ ਮਿਹਨਤ ਕੀਤੀ, ਪਰ ਨਤੀਜੇ ਅਕਸਰ ਹੀ ਨਿਰਾਸ਼ਾਜਨਕ ਹੀ ਰਹੇ। ਪਰ ਹੁਣ ਉਹ ਔਖਾ ਸਮਾਂ ਪਿੱਛੇ ਛੱਡ ਚੁੱਕੇ ਹੋ। ਹੁਣ ਤੁਹਾਡੀ ਤਕਦੀਰ ਦੀਆਂ ਕਿਰਨਾਂ ਤੇ ਜਿਹੜੇ ਵੀ ਤੇਜਸਵੀ ਰੂਪ ਹਨ ਚਮਕਣ ਨੂੰ ਤਿਆਰ ਹਨ। ਸਾਰੇ ਹੀ ਸੁਪਨੇ ਜੋ ਅਧੂਰੇ ਸਨ ਹੁਣ ਤੱਕ, ਉਹ ਸਾਰੇ ਹੀ ਪੂਰੀ ਤਰ੍ਹਾਂ ਤੁਹਾਡੇ ਹੁਣ ਪੂਰੇ ਹੋ ਜਾਣਗੇ। ਜਿਨ੍ਹਾਂ ਕਲਪਨਾਵਾਂ ਨੂੰ ਤੁਸੀਂ ਹੁਣ ਤੱਕ ਸਿਰਫ ਇੱਕ ਸੋਚ ਮੰਨਦੇ ਸੀ, ਉਹ ਹੁਣ ਯਥਾਰਥ ਰੂਪ ਵਿੱਚ ਤੁਹਾਡੀ ਜ਼ਿੰਦਗੀ ਵਿੱਚ ਨਵੀਂ ਸ਼ੁਰੂਆਤ ਕਰਨਗੇ। ਦੋਸਤੋ, ਸ਼ਰਤ ਇਹ ਹੈ ਕਿ ਇਸ ਬ੍ਰਹਮ ਗਿਆਨ ਨੂੰ ਗੰਭੀਰਤਾ ਦੇ ਨਾਲ ਸਮਝ ਕੇ ਪੂਰੇ ਵਿਸ਼ਵਾਸ ਦੇ ਨਾਲ ਆਪਣੇ ਜੀਵਨ ਵਿੱਚ ਉਤਾਰੋ। ਤੁਹਾਡੇ ਜੀਵਨ ਵਿੱਚ ਜੋ ਬਦਲਾਵ ਆਉਣ ਵਾਲੇ ਹਨ, ਉਹ ਸਧਾਰਨ ਨਹੀਂ ਹੋਣਗੇ। ਇਹ ਬਦਲਾਵ ਤੁਹਾਨੂੰ ਸਮਾਜ ਵਿੱਚ ਇੱਕ ਵਿਸ਼ੇਸ਼ ਪਹਿਚਾਣ ਦੇ ਸਕਦਾ ਹੈ। ਜਿਹੜੇ ਲੋਕ ਜੋ ਤੁਹਾਡੇ ਪਤਨ ਦੀ ਕਾਮਨਾ ਕਰਦੇ ਹਨ, ਉਹ ਹੁਣ ਹੈਰਾਨ ਰਹਿ ਜਾਣਗੇ। ਤੁਸੀਂ ਇੰਨੀ ਤੇਜ਼ ਗਤੀ ਦੇ ਨਾਲ ਕਿਵੇਂ ਉੱਪਰ ਉੱਠਣ ਲੱਗੇ ਹੋ। ਤੁਹਾਡੇ ਦੁਆਰਾ ਝੱਲੇ ਗਏ ਦੁੱਖ ਕੋਈ ਵਿਅਰਥ ਦੀਆਂ ਪੀੜਾਂ ਨਹੀਂ ਰਹਿ ਜਾਣਗੀਆਂ। ਉਹ ਇੱਕ ਵੱਡਾ ਪਰਿਵਰਤਨ ਦੀ ਪੂਰਵ ਤਿਆਰੀ ਸੀ। ਉਹਨਾਂ ਸੰਘਰਸ਼ਾਂ ਨੇ ਤੁਹਾਨੂੰ ਅੰਦਰੋਂ ਮਜ਼ਬੂਤ ਕਰ ਦਿੱਤਾ ਹੈ। ਹੁਣ ਤੁਹਾਡੇ ਕੋਲ ਉਹ ਊਰਜਾ ਹੈ ਜੋ ਤੁਸੀਂ ਪਰਿਸਥਿਤੀ ਦੇ ਵਿੱਚ ਵੀ ਤੁਹਾਨੂੰ ਹੁਣ ਝੁਕਾ ਨਹੀਂ ਸਕਦੀ। ਈਸ਼ਵਰ ਨੇ ਤੁਹਾਨੂੰ ਇੱਕ ਵਿਸ਼ੇਸ਼ ਉਦੇਸ਼ ਲਈ ਚੁਣਿਆ ਹੈ। ਹੁਣ ਤੁਹਾਡੇ ਅੰਦਰ ਸਬਰ ਸ਼ਕਤੀ ਦਵਿਆ ਦਾ ਪ੍ਰਯੋਗ ਪ੍ਰਭਾਵ ਹੋਣ ਜਾ ਰਿਹਾ ਹੈ। ਦੋਸਤੋ, ਪਿਛਲੇ ਕਈ ਸਾਲਾਂ ਤੋਂ ਲਗਾਤਾਰ ਜਿਸ ਤਰ੍ਹਾਂ ਇੱਕ ਤੋਂ ਬਾਅਦ ਇੱਕ ਘਟਨਾਵਾਂ ਤੁਹਾਡੀ ਜ਼ਿੰਦਗੀ ਵਿੱਚ ਹੋਈਆਂ ਹਨ, ਉਹ ਕੋਈ ਆਮ ਸੰਜੋਗ ਨਹੀਂ ਸੀ। ਤੁਹਾਡੇ ਦੁਸ਼ਮਣਾਂ ਨੇ ਨਾ ਸਿਰਫ ਤੁਹਾਡੇ ਰਿਸ਼ਤੇ ਦੇ ਵਿੱਚ ਰੋੜੇ ਅਟਕਾਏ ਸਨ, ਸਗੋਂ ਉਹਨਾਂ ਦੇ ਟੂਣੇ ਟੋਟਕਿਆਂ ਵਰਗੀਆਂ ਹਨੇਰੀਆਂ ਵਾਲੀਆਂ ਵਿਧਾਵਾਂ ਨੇ ਵੀ ਸਹਾਰਾ ਲਿਆ ਸੀ। ਫਿਰ ਵੀ ਤੁਸੀਂ ਡਟੇ ਰਹੇ। ਹੁਣ ਤੁਸੀਂ ਹਰ ਸੰਕਟ, ਹਰ ਧੋਖੇ ਨੂੰ ਮੁਸਕਾਨ ਦੇ ਨਾਲ ਸਹਿਣਾ ਸਿੱਖ ਚੁੱਕੇ ਹੋ। ਅੱਜ ਤੁਸੀਂ ਉਸੇ ਹੀ ਤਪ, ਉਸੇ ਹੀ ਸਹਿਣਸ਼ੀਲਤਾ ਦਾ ਫਲ ਹੁਣ ਤੁਹਾਨੂੰ ਮਿਲ ਜਾਵੇਗਾ। ਹੁਣ ਉਹ ਪਲ ਤੁਹਾਡੇ ਜੀਵਨ ਵਿੱਚ ਆਉਣ ਵਾਲਾ ਹੈ ਜਦੋਂ ਤੁਹਾਨੂੰ ਅਜਿਹੇ ਚਮਤਕਾਰੀ ਮੌਕੇ ਪ੍ਰਾਪਤ ਹੋਣਗੇ ਜਿਨ੍ਹਾਂ ਦੀ ਤੁਸੀਂ ਕਦੇ ਕਲਪਨਾ ਵੀ ਨਹੀਂ ਸੀ ਕੀਤੀ। ਜਿਹੜੇ ਲੋਕ ਪਹਿਲਾਂ ਤੁਹਾਨੂੰ ਨਜ਼ਰਅੰਦਾਜ਼ ਕਰਦੇ ਸਨ ਜਾਂ ਕਮਜ਼ੋਰ ਸਮਝਦੇ ਸਨ, ਹੁਣ ਉਹ ਬੁਲੰਦ ਹਿੰਮਤ ਸਾਹਮਣੇ ਸਿਰ ਝੁਕਾਉਣ ਲਈ ਮਜਬੂਰ ਹੋਣਗੇ।
ਤੁਹਾਡੀ ਆਤਮ ਸ਼ਕਤੀ ਇੰਨੀ ਤੇਜ਼ ਹੋਵੇਗੀ ਕਿ ਤੁਸੀਂ ਆਪਣੇ ਹਰ ਸੰਕਲਪ ਨੂੰ ਇੱਕ ਤੋਂ ਬਾਅਦ ਇੱਕ ਪੂਰਾ ਕਰਦੇ ਹੋਏ ਨਜ਼ਰ ਆਓਗੇ। ਇਸ ਲਈ ਤੁਹਾਨੂੰ ਇਹੀ ਬੇਨਤੀ ਹੈ, ਅੱਜ ਜੋ ਬ੍ਰਹਮ ਸੰਦੇਸ਼ ਤੁਸੀਂ ਸੁਣਿਆ ਹੈ ਉਸ ਨੂੰ ਕੇਵਲ ਸ਼ਬਦਾਂ ਵਾਂਗ ਨਾ ਲਿਓ, ਸਗੋਂ ਉਸ ਨੂੰ ਆਪਣੇ ਜੀਵਨ ਵਿੱਚ ਇੱਕ ਰੇੜ ਬਣਾ ਲਓ। ਮਾਤਾ ਰਾਣੀ ਦੀ ਕਿਰਪਾ ਨਾਲ ਤੁਹਾਡੇ ਭਾਗਾਂ ਦੇ ਪੰਨਿਆਂ ਦੇ ਵਿੱਚ ਇੱਕ ਨਵਾਂ ਸੁਨਹਿਰੀ ਮੌਕਾ ਤੁਹਾਨੂੰ ਜੁੜਨ ਵਾਲਾ ਹੈ। ਉਸ ਨੂੰ ਉਚਾਈ ਤੱਕ ਤੁਸੀਂ ਲੈ ਕੇ ਜਾਣਾ ਹੈ, ਜਿੱਥੇ ਇੱਥੇ ਪਿੱਛੇ ਦੇਖਣ ਦੀ ਕੋਈ ਲੋੜ ਨਹੀਂ ਰਹਿ ਜਾਵੇਗੀ। ਤੁਹਾਡਾ ਮਨ ਪਹਿਲਾਂ ਨਾਲੋਂ ਮਜ਼ਬੂਤ ਹੋਵੇਗਾ, ਤੁਹਾਡਾ ਵਿਸ਼ਵਾਸ ਚਟਾਨ ਵਰਗਾ ਹੋਵੇਗਾ, ਤੁਹਾਡਾ ਹਰ ਕਦਮ ਸਫਲਤਾ ਵੱਲ ਜਾਵੇਗਾ। ਤੁਹਾਡੇ ਲਈ ਹਰ ਇੱਕ ਨਵਾਂ ਭਵਿੱਖ ਦਿਸ਼ਾ ਜਿਹੜੀ ਹੈ, ਇੱਕ ਨਵੀਂ ਚੇਤਨਾ ਤਿਆਰ ਹੋ ਚੁੱਕੀ ਹੈ। ਬਸ ਉਸ ਨੂੰ ਅਪਣਾਉਣਾ ਹੈ। ਜੋ ਵੀ ਸੁਪਨਾ ਤੁਸੀਂ ਕਦੇ ਮਨ ਵਿੱਚ ਸਜਾਇਆ ਸੀ, ਹੁਣ ਉਹ ਸਬਰ ਹੋਣ ਦੇ ਕਿਨਾਰੇ ਤੇ ਹੈ। ਜੋ ਵੀ ਤੁਹਾਡਾ ਸਬਰ ਸੀ, ਉਸ ਦੇ ਹਿਸਾਬ ਨਾਲ ਤੁਹਾਨੂੰ ਹੁਣ ਫਲ ਪ੍ਰਾਪਤ ਹੋ ਜਾਵੇਗਾ। ਮਾਤਾ ਰਾਣੀ ਦੇ ਸੱਚੇ ਭਾਵ ਦੇ ਨਾਲ ਧਿਆਨ ਕੇਂਦਰਿਤ ਕਰਨਾ ਹੈ ਤੇ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਜ਼ਰੂਰ ਲਿਖਣਾ ਹੈ ਜੀ, ਤਾਂ ਕਿ ਮਾਤਾ ਜੀ ਦੀ ਸਦੈਵ ਕਿਰਪਾ ਤੁਹਾਡੇ ਤੇ ਹਮੇਸ਼ਾ ਬਣੀ ਰਹੇ। ਤੁਹਾਡੀ ਆਸਥਾ ਸ਼ਰਧਾ ਹੀ ਉਹ ਦਰਵਾਜ਼ਾ ਹੈ ਜਿਸ ਨਾਲ ਤੁਸੀਂ ਬ੍ਰਹਮ ਪਰਿਵਰਤਨ ਵੱਲ ਅੱਗੇ ਵਧ ਸਕਦੇ ਹੋ। ਜਿਨ੍ਹਾਂ ਦੇਵ ਸ਼ਕਤੀਆਂ ਦੇ ਨਾਲ ਹਮੇਸ਼ਾ ਤੁਹਾਡਾ ਮਾਰਗਦਰਸ਼ਨ ਕੀਤਾ ਜਾਵੇ, ਅੱਜ ਵੀ ਉਹ ਤੁਹਾਡੇ ਚਾਰਾਂ ਪਾਸਿਆਂ ਤੋਂ ਇੱਕ ਸੁਰੱਖਿਆ ਕਵਚ ਬਣਾ ਕੇ ਖੜੀਆਂ ਹਨ। ਇਹੀ ਕਾਰਨ ਹੈ ਤੁਹਾਡੇ ਦੁਸ਼ਮਣ ਕਿੰਨੀ ਵੀ ਚਲਾਕੀ ਕਰ ਲੈਣ, ਉਹ ਤੁਹਾਡੇ ਜੀਵਨ ਵਿੱਚ ਸਥਾਈ ਨੁਕਸਾਨ ਤੁਹਾਨੂੰ ਨਹੀਂ ਪਹੁੰਚਾ ਸਕਦੇ। ਪਰ ਜੋ ਹੁਣ ਸਮਾਂ ਆ ਰਿਹਾ ਹੈ, ਉਸ ਵਿੱਚ ਉਹਨਾਂ ਦੀਆਂ ਚਾਲਾਂ ਤੇ ਉਹਨਾਂ ਦੁਆਰਾ ਕੀਤੇ ਗਏ ਤੰਤਰ ਮੰਤਰ ਦਾ ਪ੍ਰਭਾਵ ਖੁੱਲ੍ਹ ਕੇ ਸਾਹਮਣੇ ਆਉਣਾ ਸ਼ੁਰੂ ਹੋ ਜਾਵੇਗਾ। ਇਹ ਅਸਰ ਨਾ ਕੇਵਲ ਤੁਹਾਡੇ ਰੋਜ਼ਾਨਾ ਦੀਆਂ ਜੀਵਨ ਦੀਆਂ ਘਟਨਾਵਾਂ ਵਿੱਚ ਵਿਖਾਈ ਦੇਵੇਗਾ, ਸਗੋਂ ਤੁਹਾਡੇ ਅੰਦਰ ਦੀ ਊਰਜਾ ਅਤੇ ਆਤਮਿਕ ਸ਼ਾਂਤੀ ਲਈ ਵੀ ਇਸ ਪ੍ਰਤੀਕਿਰਿਆ ਤੋਂ ਗੁਜ਼ਰ ਜਾਵੇਗਾ। ਹੁਣ ਇੱਕ ਅਜਿਹਾ ਅਧਿਆਤਮਿਕ ਪਰਿਵਰਤਨ ਤੁਹਾਡੇ ਅੰਦਰ ਸ਼ੁਰੂ ਹੋ ਚੁੱਕਾ ਹੈ ਜਿਸ ਨੂੰ ਨਕਾਰਨਾ ਜਿਹੜਾ ਹੈ ਤੁਹਾਡੇ ਲਈ ਅਸੰਭਵ ਹੋਵੇਗਾ। ਇਹ ਉਹੀ ਪਲ ਹਨ ਜਦੋਂ ਤੁਹਾਡੇ ਜੀਵਨ ਵਿੱਚ ਭਾਰੀ ਬਦਲਾਵ ਦੀ ਆਹਟ ਸੁਣਾਈ ਦਿੰਦੀ ਹੈ। ਹੁਣ ਸਮਾਂ ਆ ਗਿਆ ਹੈ ਜਦੋਂ ਤੁਸੀਂ ਤਿੰਨ ਬਹੁਤ ਹੀ ਡੂੰਘੇ ਕਾਰਨਾਂ ਤੇ ਧਿਆਨ ਦਿਓਗੇ, ਜਿਨ੍ਹਾਂ ਦੀ ਵਜ੍ਹਾ ਨਾਲ ਪਿਛਲੇ ਕਈ ਸਾਲਾਂ ਤੋਂ ਤੁਹਾਡਾ ਜੀਵਨ ਕਸ਼ਟ ਤੇ ਅਸੰਤੁਲਨ ਨਾਲ ਭਰਿਆ ਹੋਇਆ ਸੀ। ਤੁਸੀਂ ਅਨੁਭਵ ਕੀਤਾ ਹੋਵੇਗਾ, ਜਦੋਂ ਵੀ ਕਿਸੇ ਕੰਮ ਨੂੰ ਸ਼ੁਰੂ ਕਰਨਾ ਸੋਚਦੇ ਸੀ, ਉਹ ਉਲਟ ਹੋ ਜਾਂਦਾ ਸੀ। ਇਹ ਉਹੀ ਘਟਨਾਵਾਂ ਹਨ ਜੋ ਤੁਹਾਨੂੰ ਵਾਰ-ਵਾਰ ਤੋੜਨ ਦਾ ਯਤਨ ਕਰ ਰਹੀਆਂ ਸਨ। ਕਈ ਵਾਰੀ ਚੀਜ਼ਾਂ ਇੰਨੀ ਤੇਜ਼ੀ ਨਾਲ ਵਿਗੜਦੀਆਂ ਹਨ, ਤੁਹਾਨੂੰ ਸਮਝਣ ਦਾ ਮੌਕਾ ਹੀ ਨਹੀਂ ਮਿਲਦਾ। ਪਰ ਹੁਣ ਉਹ ਸਮਾਂ ਬੀਤ ਚੁੱਕਾ ਹੈ, ਨਿਰਾਸ਼ ਹੋਣ ਦੀ ਕੋਈ ਲੋੜ ਨਹੀਂ। ਅਸੀਂ ਜਾਣਦੇ ਹਾਂ ਤੁਸੀਂ ਅੰਦਰੋਂ ਬਹੁਤ ਥੱਕ ਚੁੱਕੇ ਹੋ, ਇਕੱਲੇ ਵੀ ਹੋ ਚੁੱਕੇ ਹੋ, ਹੰਝੂ ਵਹਾਉਂਦੇ ਹੋ, ਆਪਣੇ ਦੁੱਖਾਂ ਨੂੰ ਲੁਕਾਇਆ ਹੋਇਆ ਹੈ, ਪਰ ਦੁੱਖਾਂ ਨੂੰ ਲੁਕਾਉਣ ਦਾ ਸਮਾਂ ਹੁਣ ਖਤਮ ਹੋ ਚੁੱਕਾ ਹੈ। ਤੁਹਾਡੀਆਂ ਪਰੇਸ਼ਾਨੀਆਂ ਦਾ ਹੱਲ ਦੱਸਣ ਆਏ ਹਾਂ, ਉਹਨਾਂ ਦਾ ਅੰਤ ਹੋਵੇਗਾ। ਤੁਹਾਨੂੰ ਕੁਝ ਉਪਾਅ ਦੱਸਾਂਗੇ ਜੋ ਤੁਹਾਨੂੰ ਕਸ਼ਟਾਂ ਰੋਗਾਂ ਤੋਂ ਦੂਰ ਕਰ ਦੇਣਗੇ।
ਜਿਸ ਵੀ ਦਿਸ਼ਾ ਵਿੱਚ ਸੋਚੋਗੇ, ਉਸੇ ਦਿਸ਼ਾ ਵਿੱਚ ਚੀਜ਼ਾਂ ਵਾਪਰਨਗੀਆਂ। ਤੁਹਾਡੀਆਂ ਜਿਹੜੀਆਂ ਸਦਭਾਵਨਾਵਾਂ ਹਨ, ਸਫਲ ਹੋਣਗੀਆਂ। ਜੀਵਨ ਵਿੱਚ ਸੰਤੁਲਨ, ਸੁੱਖ, ਸ਼ਾਂਤੀ ਇੱਕ ਨਵਾਂ ਅਧਿਆਇ ਸ਼ੁਰੂ ਕਰੇਗੀ। ਆਉਣ ਵਾਲੇ 3 ਦਿਨਾਂ ਵਿੱਚ ਤੁਹਾਨੂੰ ਕੁਝ ਅਦਭੁਤ ਚਮਤਕਾਰੀ ਨਤੀਜੇ ਦਿਖਾਈ ਦੇਣ ਵਾਲੇ ਹਨ। ਸੋ ਇਸ ਲਈ ਤੁਹਾਨੂੰ ਦੱਸਦੇ ਹਾਂ ਕਿ ਜਦੋਂ ਵੀ ਆਪਣੀ ਜ਼ਿੰਦਗੀ ਵਿੱਚ ਕੋਈ ਨਵਾਂ ਕਦਮ ਚੁੱਕਣ ਬਾਰੇ ਸੋਚਦੇ ਹੋ, ਤਰੱਕੀ ਕਰਨ ਬਾਰੇ ਸੋਚਦੇ ਹੋ, ਤਾਂ ਹਰ ਗੱਲ ਕਿਸੇ ਨਾਲ ਸ਼ੇਅਰ ਕਰਨੀ ਜ਼ਰੂਰੀ ਨਹੀਂ ਹੈ, ਕਿਉਂਕਿ ਤੁਹਾਡੇ ਆਪਣੇ ਹੀ ਤੁਹਾਡੇ ਲਈ ਮਾੜਾ ਸੋਚਦੇ ਹਨ। ਇਸ ਲਈ ਇਹਨਾਂ ਕੁਝ ਖਾਸ ਗੱਲਾਂ ਤੇ ਧਿਆਨ ਦਿਆ ਕਰੋ। ਆਪਣੀ ਬੋਲਬਾਣੀ ਤੇ ਕਾਬੂ ਰੱਖੋ, ਨਹੀਂ ਤਾਂ ਬਣਦੇ ਹੋਏ ਕੰਮ ਤੁਹਾਡੇ ਵਿਗੜ ਸਕਦੇ ਹਨ। ਆਪਣੇ ਦਿਲ ਦਾ ਭੇਦ ਕਦੇ ਵੀ ਕਿਸੇ ਨਾਲ ਸ਼ੇਅਰ ਨਹੀਂ ਕਰਨਾ, ਕੋਈ ਵੀ ਸਖਾ ਨਹੀਂ ਹੈ। ਜੇਕਰ ਤੁਸੀਂ ਇਹਨਾਂ ਸਾਵਧਾਨੀਆਂ ਦੀ ਵਰਤੋਂ ਕਰਦੇ ਹੋ ਤਾਂ ਮੰਨ ਕੇ ਚੱਲੋ ਤੁਹਾਡੀ ਜ਼ਿੰਦਗੀ ਬਹੁਤ ਵਧੀਆ ਤਰੀਕੇ ਨਾਲ ਗੁਜ਼ਰੇਗੀ। ਧੰਨਵਾਦ।